ਗਰਲਜ਼ ਵੇਅਰ ਦਾ ਪ੍ਰੋਡਕਟ ਆ ਜਾਊਗਾ, ਕੋਰਡ ਸੈਟ ਕਲੈਕਸ਼ਨ ਦਾ ਪ੍ਰੋਡਕਟ ਆ ਜਾਊਗਾ, ਨਾਲੇ ਤੁਹਾਨੂੰ ਮਿਲ ਜਾਏਗੀ ਜੀ ਇਸ ਟਾਈਪ ਦੀ ਸਕਰਟ। ਵੇਖ ਸਕਦੇ ਹੋ ਕਿੰਨਾ ਪਿਆਰਾ ਮੋਤੀਆਂ ਦਾ ਕੰਮ ਹੋਇਆ ਹੋਇਆ, ਬਟਨਾਂ ਦਾ ਕੰਮ ਹੋਇਆ ਹੋਇਆ, ਬ੍ਰੋਚ ਆਇਆ ਹੋਇਆ, ਮਲਟੀ ਕਲਰ ਦਾ ਪੀਸ ਆ ਰਿਹਾ, ਬੈਲਟ ਆ ਰਹੀ ਹੈ ਨਾਲ। ਵੇਖ ਸਕਦੇ ਹੋ 3 ਪੀਸ ਸੈਟ ਰਹੂਗਾ, ਨਾਲੇ ਤੁਹਾਨੂੰ ਮਿਲ ਜਾਏਗਾ ਜੀ ਇਸ ਟਾਈਪ ਦਾ ਬਾਟਮ ਵੇਅਰ। ਸਿਰਫ 14 ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਜੀ ਕਲੈਕਸ਼ਨ, ਉਹ ਵੀ ਕਿਡਸ ਵੇਅਰ ਦੀ। ਸਤਿ ਸ਼੍ਰੀ ਅਕਾਲ ਜੀ, ਅੱਜ ਮੈਂ ਤੁਹਾਡਾ welcome ਕਰਦੀ ਹਾਂ ਸਾਡੇ YouTube channel ਤੇ। ਤੇ ਹਰ ਕਿਸੇ ਦਾ ਇੱਕ ਹੀ ਸਵਾਲ ਹੈ, ਲੁਧਿਆਣੇ ਤੋਂ ਸਸਤੇ ਕੱਪੜੇ ਕਿੱਥੇ ਮਿਲਦੇ ਨੇ, ਕਿੱਥੇ ਮਿਲ ਜਾਂਦੇ ਜੀ ਕਿਡਸ ਵੇਅਰ ਦੀ ਸਸਤੀ ਕਲੈਕਸ਼ਨ? ਉਹ ਮਿਲ ਜਾਂਦੀ ਹੈ ਜੀ ਸਾਡੇ Surat ਵਿੱਚ, ਉਹ ਵੀ ਸਭ ਤੋਂ ਕਮ ਰੇਟਾਂ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਣਾ। ਇਸ ਵੀਡੀਓ ਵਿੱਚ ਤੁਹਾਨੂੰ ਟਿਪ ਦੇਵਾਂਗੀ ਕਿਵੇਂ ਤੁਸੀਂ ਆਪਣਾ ਕੰਮ ਸ਼ੁਰੂ ਕਰ ਸਕਦੇ ਹੋ, ਦੁਕਾਨ ਖੋਲ ਸਕਦੇ ਹੋ, ਉਹ ਵੀ ਸਪੈਸ਼ਲੀ ਕਿਡਸ ਵੇਅਰ ਦੀ। ਨਾਲ ਨਾਲ ਤੁਹਾਨੂੰ ਪ੍ਰੋਡਕਟਸ ਵੀ ਦਿਖਾਵਾਂਗੀ। ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਵੀਡੀਓ ਨਾਲ। ਪਹਿਲੇ ਪ੍ਰੋਡਕਟ ਦੀ ਗੱਲ ਕਰਾਂ ਤੇ ਵੇਖ ਸਕਦੇ ਹੋ ਕਿੰਨਾ ਸੋਹਣਾ ਪ੍ਰੋਡਕਟ ਆ ਜਾਊਗਾ ਜੀ। ਗਰਲਜ਼ ਵੇਅਰ ਦਾ ਪ੍ਰੋਡਕਟ ਆ ਜਾਊਗਾ, ਕੋਰਡ ਸੈਟ ਕਲੈਕਸ਼ਨ ਦਾ ਪ੍ਰੋਡਕਟ ਆ ਜਾਊਗਾ, ਨਾਲੇ ਤੁਹਾਨੂੰ ਮਿਲ ਜਾਏਗੀ ਜੀ ਇਸ ਟਾਈਪ ਦੀ ਸਕਰਟ। ਵੇਖ ਸਕਦੇ ਹੋ ਕਿੰਨਾ ਸੋਹਣਾ ਪੀਸ ਆ ਜਾਊਗਾ। ਤੇ ਮੈਂ ਗੱਲ ਕਰਾਂ ਕੱਪੜੇ ਦੀ, ਲੁਧਿਆਣੇ ਤੋਂ ਵੀ ਸਸਤਾ ਹੋਜ਼ਰੀ ਦਾ ਕੱਪੜਾ, ਉਹ ਵੀ ਕਿਡਸ ਵੇਅਰ ਦੀ ਕਲੈਕਸ਼ਨ ਦਿੰਦਾ ਹੈ ਅਜਮੇਰਾ ਫੈਸ਼ਨ। ਸਿਰਫ 14 ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਜੀ ਕਲੈਕਸ਼ਨ, ਉਹ ਵੀ ਕਿਡਸ ਵੇਅਰ ਦੀ। ਜੇ ਮੈਂ ਗੱਲ ਕਰਾਂ ਇਸ ਟਾਈਪ ਦੀ ਫੈਂਸੀ ਕਲੈਕਸ਼ਨ ਦੀ, ਉਹ ਵੀ ਕੁੜੀਆਂ ਦੀ, ਤੇ ਉਹ ਮਿਲ ਜਾਂਦੀ ਹੈ ਜੀ ਸਾਡੇ ਅਜਮੇਰਾ ਫੈਸ਼ਨ ਤੇ। ਵੇਖ ਸਕਦੇ ਹੋ ਕਿੰਨਾ ਪਿਆਰਾ ਮੋਤੀਆਂ ਦਾ ਕੰਮ ਹੋਇਆ ਹੋਇਆ, ਬਟਨਾਂ ਦਾ ਕੰਮ ਹੋਇਆ ਹੋਇਆ, ਬ੍ਰੋਚ ਆਇਆ ਹੋਇਆ, ਮਲਟੀ ਕਲਰ ਦਾ ਪੀਸ ਆ ਰਿਹਾ, ਬੈਲਟ ਆ ਰਹੀ ਹੈ ਨਾਲ। ਵੇਖ ਸਕਦੇ ਹੋ ਕਿੰਨਾ ਸੋਹਣਾ ਪੀਸ ਮਿਲ ਜਾਂਦਾ ਹੈ। ਤੇ ਕਿਸੇ ਨੂੰ ਚਾਹੀਦੀ ਹੈ ਇਸ ਟਾਈਪ ਦੀ ਫੈਸਟਿਵ ਕਲੈਕਸ਼ਨ, ਉਹ ਵੀ ਮਿਲ ਜਾਂਦੀ ਹੈ ਜੀ ਸਾਡੇ ਅਜਮੇਰਾ ਫੈਸ਼ਨ ਤੇ। ਵੇਖ ਸਕਦੇ ਹੋ ਕਿੰਨਾ ਪਿਆਰਾ ਜੈਕਟ ਪੈਟਰਨ ਦਾ ਪੀਸ ਆ ਜਾਏਗਾ, ਨਾਲੇ ਵੇਖ ਸਕਦੇ ਹੋ ਕਿੰਨਾ ਪਿਆਰਾ ਫਰੋਕ ਆ ਜਾਏਗਾ। ਤੇ ਮੈਂ ਗੱਲ ਕਰਾਂ ਪੀਸਿਸ ਦੀ, ਤੇ ਮੈਂ ਤੁਹਾਨੂੰ ਇੱਕ ਗੱਲ ਕਹਿੰਦੀ ਆ, ਜੇ ਤੁਸੀਂ ਆਪਣਾ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਹੋ, ਦੁਕਾਨ ਖੋਲਣਾ ਚਾਹੁੰਦੇ ਹੋ, ਉਹ ਵੀ ਕਿਡਸ ਵੇਅਰ ਦੀ, ਤੇ ਮੈਂ ਤੁਹਾਨੂੰ ਇੱਕ ਇੰਪੋਰਟੈਂਟ ਗੱਲ ਦੱਸਦੀ ਆ, ਤੁਹਾਨੂੰ ਧਿਆਨ ਰੱਖਣਾ ਜੀ ਲੋਕੇਸ਼ਨ, ਕਿਸ ਟਾਈਪ ਦੀ ਲੋਕੇਸ਼ਨ ਵਿੱਚ ਤੁਸੀਂ ਆਪਣਾ ਕੰਮ ਖੋਲਦੇ ਹੋ। ਸਮਝ ਲਓ ਤੁਸੀਂ ਇਸ ਟਾਈਪ ਦੀ ਲੋਕੇਸ਼ਨ ਵਿੱਚ ਕੰਮ ਖੋਲਣਾ ਜਿੱਥੇ ਬੱਚਿਆਂ ਦੀ ਫੁੱਟਫਾਲ ਜ਼ਿਆਦਾ ਹੋ ਸਕਦਾ ਹੈ, ਇਸ ਟਾਈਪ ਦੀ ਮਾਰਕੀਟ ਵਿੱਚ ਜਿੱਥੇ ਖਿਡੌਣਿਆਂ ਦੀ ਦੁਕਾਨ ਬਹੁਤ ਜ਼ਿਆਦਾ ਹੈ, ਹੋ ਸਕਦਾ ਸਕੂਲ ਤੁਹਾਡੇ ਕੋਲ ਹੈ, ਕਿਉਂਕਿ ਤੁਹਾਡੇ ਕੋਲ ਜਿੰਨਾ ਇਸ ਟਾਈਪ ਦੀ ਦੁਕਾਨਾਂ ਕੋਲ ਹੋਏਗੀ, ਉਹਨਾਂ ਤੁਹਾਡੇ ਕੋਲ ਬੱਚਿਆਂ ਦਾ ਫੁੱਟਫਾਲ, ਪੇਰੈਂਟਸ ਦਾ ਫੁੱਟਫਾਲ ਜ਼ਿਆਦਾ ਹੋਊਗਾ। ਤੇ ਤੁਸੀਂ ਇਸ ਟਾਈਪ ਦੀ ਲੋਕੇਸ਼ਨ ਦਾ ਧਿਆਨ ਰੱਖਣਾ ਹੈ। ਸੈਕਿੰਡ, ਤੁਸੀਂ ਧਿਆਨ ਰੱਖਣਾ ਜੀ ਇੰਟੀਰੀਅਰ ਦਾ, ਕਿਸ ਟਾਈਪ ਦਾ ਇੰਟੀਰੀਅਰ ਤੁਹਾਨੂੰ ਬਣਾਉਣਾ ਹੈ।
ਇਸ ਟਾਈਪ ਦਾ ਇੰਟੀਰੀਅਰ ਬਣਾਓ ਜੋ ਬੱਚਿਆਂ ਨੂੰ ਅਟਰੈਕਟ ਕਰੇ। ਹੋ ਸਕਦਾ ਤੁਸੀਂ ਕਾਰਟੂਨ ਥੀਮ ਦੀ ਦੁਕਾਨ ਖੋਲ ਸਕਦੇ ਹੋ, ਕਾਰਟੂਨ ਥੀਮ ਵਿੱਚ ਆਪਣਾ ਇੱਕ ਕੰਮ ਕਰ ਸਕਦੇ ਹੋ। ਹੋ ਸਕਦਾ ਹੈ ਥੋੜੇ ਝੂਲੇ ਲਗਾ ਸਕਦੇ ਹੋ, ਅਟਰੈਕਸ਼ਨਸ ਲਗਾ ਸਕਦੇ ਹੋ। ਉਸ ਟਾਈਪ ਦੀ ਦੁਕਾਨ ਤੁਸੀਂ ਖੋਲੋਗੇ ਤਾਂ ਤੁਹਾਨੂੰ ਪ੍ਰੋਪਰ ਕੰਮ ਮਿਲੂਗਾ। ਤੀਜਾ ਪੁਆਇੰਟ ਰਹਿੰਦਾ ਜੀ, ਮੈਂ ਇੱਕ ਗੱਲ ਦੱਸਦੀ ਆ, ਜਵਾਕਾਂ ਦਾ ਕੰਮ ਐਵੇਂ ਜਿਹਾ ਕੰਮ ਹੈ ਜੋ 12 ਮਹੀਨੇ ਚੱਲਦਾ ਹੈ। ਇਸ ਟਾਈਪ ਦੀ ਕਲੈਕਸ਼ਨ ਰੱਖ ਸਕਦੇ ਹੋ ਆਪਣੀ ਦੁਕਾਨ ਤੇ, ਕਿਉਂਕਿ ਜਵਾਕਾਂ ਦਾ ਬਿਜ਼ਨਸ ਹਰ 3 ਮਹੀਨੇ, 4 ਮਹੀਨੇ ਵਿੱਚ ਬਦਲ ਜਾਂਦਾ ਹੈ। ਹਰ ਕਿਸੇ ਨੂੰ ਨਵਾਂ ਸਟਾਕ ਚਾਹੀਦਾ ਹੈ, ਨਵੀਂ ਵੈਰਾਈਟੀ ਚਾਹੀਦੀ ਹੈ, ਤੇ ਇਸ ਵਿੱਚ ਤੁਹਾਡੀ ਕਦੀ ਵੀ ਡੈਡਿੰਗ ਨਹੀਂ ਹੁੰਦੀ, ਸਟਾਕ ਓਵਰਲੋਡ ਨਹੀਂ ਹੁੰਦਾ। ਤੇ ਮੈਂ ਗੱਲ ਕਰਾਂ ਇੱਕ ਹੋਰ ਗੱਲ ਦੀ, ਤੁਸੀਂ ਆਰਾਮ ਨਾਲ 70% ਮਾਰਜਨ ਵੀ ਕਮਾ ਸਕਦੇ ਹੋ, 80% ਮਾਰਜਨ ਵੀ ਕਮਾ ਸਕਦੇ ਹੋ ਜਵਾਕਾਂ ਦੇ ਬਿਜ਼ਨਸ ਵਿੱਚ। ਜੇ ਕਿਸੇ ਨੂੰ ਚਾਹੀਦੀ ਹੈ ਇਸ ਟਾਈਪ ਦੀ ਕੈਜੂਅਲ ਕਲੈਕਸ਼ਨ, ਕਹਿ ਸਕਦੇ ਹੋ ਡੇਲੀ ਵੇਅਰ ਦੀ ਕਲੈਕਸ਼ਨ, ਉਹ ਵੀ ਮਿਲ ਜਾਂਦੀ ਹੈ ਜੀ ਸਾਡੇ ਅਜਮੇਰਾ ਫੈਸ਼ਨ ਤੇ। 6 ਤੇ 12 ਮਹੀਨੇ ਦੇ ਬੱਚੇ ਦੇ ਕੱਪੜੇ ਰਵਾਂਗੇ ਜੀ ਇਹ। ਤੇ ਵੇਖ ਸਕਦੇ ਹੋ, ਜੇ ਮੈਂ ਗੱਲ ਕਰਾਂ ਕਿਸੇ ਜਵਾਕ ਦਾ ਡਾਈਪਰ ਹੈ ਤੇ ਡਾਈਪਰ ਦੀ ਪ੍ਰੋਬਲਮ ਵੀ ਆਂਦੀ ਹੈ ਤੇ ਪ੍ਰੋਪਰ ਸਟ੍ਰੈਚੇਬਲ ਫੈਬਰਿਕ ਰਹੂਗਾ। ਤੇ ਇਸ ਲਈ ਮੈਂ ਕਹਿ ਰਹੀ ਹਾਂ, ਸਾਡੇ ਕੋਲ ਲੁਧਿਆਣੇ ਤੋਂ, ਦਿੱਲੀ ਤੋਂ, ਅੰਮ੍ਰਿਤਸਰ ਤੋਂ, ਹਰ ਇੱਕ ਹੋਲਸੇਲਰ ਤੋਂ ਸਭ ਤੋਂ ਸਸਤੇ ਕੱਪੜੇ ਮਿਲਦੇ ਹੈ, ਕਿਉਂਕਿ Surat ਹੀ ਹੈ ਜਿੱਥੇ ਕੱਪੜਾ ਬਣਦਾ ਹੈ। ਤਾਂ ਸਾਡੇ ਕੋਲ 3 ਮੈਨੂਫੈਕਚਰਿੰਗ ਕੰਪਨੀ ਰਹਿੰਦਾ ਹੈ, ਥਰਡ ਮੈਨੂਫੈਕਚਰਿੰਗ ਕੰਪਨੀ ਰਹਿੰਦਾ ਹੈ। ਤੁਸੀਂ ਮੈਨੂਫੈਕਚਰ ਹੋਵੇ, ਰਿਟੇਲਰ ਹੋਵੇ, ਤੁਸੀਂ ਸਾਡੀ ਦੁਕਾਨ ਤੇ ਆ ਰਹੇ ਹੋ, ਤੁਹਾਨੂੰ ਪ੍ਰੋਪਰ ਉਹੀ ਪ੍ਰਾਈਸ ਮਿਲੂਗਾ ਜੋ ਮੈਨੂਫੈਕਚਰ ਨੂੰ ਮਿਲੂਗਾ, ਰਿਟੇਲਰ ਨੂੰ ਮਿਲੂਗਾ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਆ, ਸਾਡੇ ਕੋਲ ਥਰਡ ਬਾਇੰਗ ਨਹੀਂ ਰਹਿੰਦੀ। ਤੁਸੀਂ ਆਂਦੇ ਹੋ, ਤੁਸੀਂ ਛੋਟੇ ਕੰਮ ਤੋਂ ਵੀ ਸ਼ੁਰੂ ਕਰ ਸਕਦੇ ਹੋ, 25 ਤੋਂ 30 ਹਜ਼ਾਰ ਵਿੱਚ ਵੀ ਆਪਣਾ ਕੰਮ ਸ਼ੁਰੂ ਕਰ ਸਕਦੇ ਹੋ। ਇੱਥੇ ਤੁਹਾਨੂੰ ਇੱਕ ਹੀ ਪ੍ਰਾਈਸ ਮਿਲੂਗਾ, ਚਾਹੇ ਤੁਸੀਂ ਕੋਈ ਵੀ ਹੋਵੇ। ਇਸ ਲਈ ਮੈਂ ਤੁਹਾਨੂੰ ਕਹਿੰਦੀ ਹਾਂ, ਜਿੰਨਾ ਤੁਸੀਂ ਸਾਨੂੰ ਵਿਜ਼ਿਟ ਕਰੋਗੇ ਨਾ, ਇੰਨੀ ਸਾਰੀ ਸੋਹਣੀ ਸੋਹਣੀ ਕਲੈਕਸ਼ਨ ਲੈ ਕੇ ਜਾਓਗੇ। ਉਸ ਲਈ ਪਤਾ ਕੀ ਕਰਨਾ ਹੈ? ਆਣਾ ਪੜਨਾ ਹੈ ਜੀ ਤੁਹਾਨੂੰ Surat, Surat ਰੇਲਵੇ ਸਟੇਸ਼ਨ ਵੱਲੋਂ ਰਹੂਗਾ ਜੀ 1 ਕਿਲੋਮੀਟਰ ਦੀ ਦੂਰੀ ਤੇ Surana 101, Ground Floor ਤੇ ਤੁਹਾਨੂੰ ਮਿਲ ਜਾਏਗਾ ਜੀ ਅਜਮੇਰਾ ਫੈਸ਼ਨ। ਜੇ ਮੈਂ ਗੱਲ ਕਰਾਂ ਇਸ ਟਾਈਪ ਦੀ ਕਲੈਕਸ਼ਨ ਦੀ, ਵੇਖ ਸਕਦੇ ਹੋ ਕੁੜੀਆਂ ਦੀ ਕਿੰਨੀ ਸੋਹਣੀ ਕਲੈਕਸ਼ਨ ਮਿਲ ਜਾਊਗੀ ਜੀ ਤੁਹਾਨੂੰ। ਵੇਖ ਸਕਦੇ ਹੋ ਕਿੰਨੀ ਪਿਆਰੀ ਕਲੈਕਸ਼ਨ ਆ ਜਾਊਗੀ। ਜੇ ਕਿਸੇ ਨੂੰ ਇਸ ਟਾਈਪ ਦੀ ਪਾਰਟੀ ਵੇਅਰ ਕਲੈਕਸ਼ਨ ਚਾਹੀਦੀ, ਉਹ ਵੀ ਕੁੜੀਆਂ ਦੀ, ਉਹ ਵੀ ਮਿਲ ਜਾਊਗੀ ਜੀ। ਵੇਖ ਸਕਦੇ ਹੋ 3 ਪੀਸ ਸੈੱਟ ਰਹੂਗਾ, ਨਾਲੇ ਤੁਹਾਨੂੰ ਮਿਲ ਜਾਏਗਾ ਜੀ ਇਸ ਟਾਈਪ ਦਾ ਬਾਟਮ ਵੇਅਰ। ਤੇ ਕਿਸੇ ਨੂੰ ਇਸ ਟਾਈਪ ਦੀ ਵੀ ਕਲੈਕਸ਼ਨ ਚਾਹੀਦੀ ਹੈ, ਕਲਰਸ ਚਾਹੀਦੇ ਨੇ, ਪੈਟਰਨ ਚਾਹੀਦੇ ਨੇ, ਤੇ ਹਰ ਕਿਸੇ ਦਾ ਸਵਾਲ ਹੁੰਦਾ, ਮੈਡਮ ਇੱਕ ਪੀਸ ਮਿਲ ਜਾਊਗਾ? ਨਹੀਂ ਜੀ, ਆਪਾਂ ਹੈ ਜੀ Surat ਦੇ ਸਭ ਤੋਂ ਵੱਡੇ ਮੈਨੂਫੈਕਚਰ, ਉਹ ਹੈ ਜੀ ਸਾਡੇ ਅਜਮੇਰਾ ਫੈਸ਼ਨ। ਇੱਥੇ ਤੁਹਾਨੂੰ ਹਰ ਟਾਈਪ ਦੀ ਵੱਖਰੀ ਕਲੈਕਸ਼ਨ ਮਿਲ ਜਾਂਦੀ ਹੈ, ਹਰ ਟਾਈਪ ਦਾ ਫੈਬਰਿਕ ਮਿਲ ਜਾਂਦਾ ਹੈ, ਤੇ ਇਸ ਲਈ ਛੇਤੀ ਛੇਤੀ ਵਿਜ਼ਿਟ ਕਰ ਲਓ ਅਜਮੇਰਾ ਫੈਸ਼ਨ ਨੂੰ। ਵੇਖ ਸਕਦੇ ਹੋ, ਅਗਰ ਤੁਹਾਨੂੰ ਚਾਹੀਦੀ ਹੈ ਬॉयਜ਼ ਦੀ ਕਲੈਕਸ਼ਨ, ਕਹਿ ਸਕਦੇ ਹੋ ਮੁੰਡਿਆਂ ਦੀ ਕਲੈਕਸ਼ਨ, ਉਹ ਵੀ ਮਿਲ ਜਾਂਦੀ ਹੈ ਜੀ। ਵੇਖ ਸਕਦੇ ਹੋ ਕਿੰਨੀ ਸੋਹਣੀ ਬॉयਜ਼ ਦੀ ਕਲੈਕਸ਼ਨ ਆ ਜਾਊਗੀ, ਪ੍ਰੋਪਰ ਸੈੱਟ ਵਿੱਚ ਆ ਜਾਊਗੀ। ਤੇ ਮੈਂ ਗੱਲ ਕਰਾਂ, ਦੇਖ ਸਕਦੇ ਹੋ ਕਿੰਨੀ ਸਾਰੀ ਕਲੈਕਸ਼ਨ ਮਿਲ ਜਾਂਦੀ ਹੈ।
ਇਸ ਲਈ ਮੈਂ ਕਹਿੰਦੀ ਹਾਂ, ਲੁਧਿਆਣੇ ਤੋਂ ਸਭ ਤੋਂ ਸਸਤੇ ਕੱਪੜੇ ਇੱਕ ਹੀ ਥਾਂ ਦਿੰਦਾ ਹੈ, ਉਹ ਦਿੰਦਾ ਅਜਮੇਰਾ ਫੈਸ਼ਨ, ਜਿੱਥੇ ਇੰਨੀ ਸਾਰੀ variety ladies wear, kids wear, men's wear ਦੀ ਵੈਰਾਈਟੀ ਮਿਲ ਜਾਂਦੀ ਹੈ ਜੀ ਅਜਮੇਰਾ ਫੈਸ਼ਨ ਤੇ। ਇਸ ਲਈ ਮੈਂ ਕਹਿ ਰਹੀ ਹਾਂ, ਹਰ ਵੇਲੇ ਕਹਿ ਰਹੀ ਹਾਂ, ਬਿਜ਼ਨਸ ਸ਼ੁਰੂ ਕਰਨਾ ਹੈ, ਸਟਾਕ ਦਾ ਅਪਡੇਟ ਚਾਹੀਦਾ ਹੈ, ਆਨਲਾਈਨ ਸ਼ਾਪਿੰਗ ਕਰਨੀ ਹੈ, ਸਾਡੇ ਕੋਲ ਤੁਹਾਨੂੰ ਆਨਲਾਈਨ ਸ਼ਾਪਿੰਗ ਮਿਲ ਜਾਊਗੀ। ਆਨਲਾਈਨ ਸ਼ਾਪਿੰਗ ਦੇ ਨਾਲ ਨਾਲ ਤੁਹਾਨੂੰ ਬਿਜ਼ਨਸ ਟਿਪ ਮਿਲ ਜਾਊਗੀ, PDF available ਹੈ, ਵੀਡੀਓ ਕਾਲ ਅਵੇਲੇਬਲ ਹੈ। ਹੋਰ ਕੀ ਚਾਹੀਦਾ ਹੈ? ਬਿਜ਼ਨਸ ਕਰਨਾ ਅੱਜ ਹੀ ਸ਼ੁਰੂ ਕਰ ਲਿਓ, ਆਪਣਾ ਮਾਲਿਕ ਬਣ ਜਾਓ। ਤੁਹਾਨੂੰ ਹੋਰ ਗਾਈਡੈਂਸ ਚਾਹੀਦਾ ਹੈ, ਹੋਰ ਵੀਡੀਓਜ਼ ਚਾਹੀਦੇ ਨੇ, ਹੋਰ ਫੈਬਰਿਕਸ ਵੇਖਣੇ ਨੇ, ਹੋਰ ਪ੍ਰੋਡਕਟਸ ਵੇਖਣੇ ਨੇ, ਤੇ ਇੱਕ ਹੀ ਕੰਮ ਕਰ ਦਿਓ, ਵੀਡੀਓ ਨੂੰ ਲਾਈਕ ਕਰ ਲਿਓ, ਕਮੈਂਟ ਕਰ ਲਿਓ, ਸ਼ੇਅਰ ਕਰ ਲਿਓ। ਹੋਰ ਕਲੈਕਸ਼ਨਸ ਨਾਲ ਆਵਾਂਗੀ, ਇਸ ਟਾਈਪ ਦੀ ਵੱਖਰੀ ਕਲੈਕਸ਼ਨ ਲੈ ਕੇ ਆਵਾਂਗੀ ਨੈਕਸਟ ਵੀਡੀਓ ਵੱਲ। ਤਦ ਤੱਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਲੱਗੀ। ਚਲੋ ਜੀ, ਆਪਾਂ ਚੱਲਦੇ ਹਾਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।